ਇਸ ਬਸਤੀ ਦਾ ਰਹਿਣ ਵਾਲਾ ਨਸ਼ਾ ਤਸਕਰ ਆ, ਜਿਸ ਦੇ ਉੱਪਰ ਤੇ ਇਹਦੀ ਵਾਈਫ ਦੇ ਉੱਪਰ ਤਕਰੀਬਨ 12 ਦੇ ਕਰੀਬ ਜਿਹੜੇ ਨਸ਼ਿਆਂ ਦੇ ਪਰਚੇ ਦਰਜ ਹੋ ਚੁੱਕੇ ਨੇ, ਜਿਨ੍ਹਾਂ ਵਿੱਚ ਇਹਨਾਂ ਨੂੰ ਸਜ਼ਾ ਵੀ ਹੋ ਚੁੱਕੀ ਹੈ 10 ਸਾਲਾਂ ਵਗੈਰਾ, 1 ਲੱਖ ਰੁਪਏ ਜੁਰਮਾਨਾ ਵੀ। ਤੇ ਸਿਵਲ ਪ੍ਰਸ਼ਾਸਨ ਨੇ ਅੱਜ ਇਹਨਾਂ ਦਾ ਜੋ ਨਜਾਇਜ਼ ਪ੍ਰਾਪਰਟੀਆਂ ਬਣਾਈ ਨੇ, ਜੋ ਨਜਾਇਜ਼ ਉਸਾਰੀਆਂ ਕੀਤੀਆਂ ਨੇ, ਉਹਦੇ ਤਹਿਤ ਜਿਹੜੀ ਆਪਣਾ ਪ੍ਰੋਸੈਸ ਜਿਹੜਾ ਪ੍ਰੋਸੀਜਰ ਪ੍ਰੋਪਰ ਅਡਾਪਟ ਕਰਕੇ ਅੱਜ ਉਹ ਇਹਨਾਂ ਦੇ ਜਿਹੜੀ ਅਸੀਂ ਆਪਣਾ police ਪਾਰਟੀ ਵੱਲੋਂ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਮੇਤ ਜਿਹੜੀ ਸਾਡੀ ਡਿਸਟ੍ਰਿਕਟ police ਵੱਲੋਂ ਉਹਦੀ ਸਹਾਇਤਾ ਨਾਲ ਜਿਹੜੀ ਇਹਨਾਂ ਦੀ ਇਲੀਗਲ ਜਿਹੜੀ ਕੰਸਟਰਕਸ਼ਨ ਕੀਤੀ ਆ, ਉਹਨੂੰ ਅੱਜ ਅਸੀਂ ਢਾਹ ਰਹੇ ਹਾਂ।
ਅੱਜ ਮੇਰੇ ਮਹੱਲੇ ਦੇ ਵਿੱਚ ਮਕਾਨ ਹੈ ਜੋ ਉਹ punjab sarkar ਦੇ ਹਦਾਇਤਾਂ ਅਨੁਸਾਰ ਤੋੜਿਆ ਜਾ ਰਿਹਾ ਹੈ। ਸੋ punjab sarkar ਦੀ ਸ਼ਲਾਘਾਯੋਗ ਵੀ ਕਦਮ ਹੈ ਵੀ ਉਹ ਜੋ ਪੁਰਾਣੇ ਇਹਨਾਂ ਦੇ ਕਰੇ ਹੋਏ ਗੁਨਾਹ ਨੇ, ਉਹਨਾਂ ਦੀ ਸਜ਼ਾ ਜੋ ਇਹਨਾਂ ਨੂੰ ਅੱਜ ਮਿਲ ਰਹੀ ਹੈ।
ਜਿੱਦਾਂ punjab sarkar ਬੜੀ ਸਖਤ ਹੋਈ ਆ ਵੀ ਜੋ ਇਹ ਨਸ਼ੇ ਤਸਕਰ ਨੇ, ਇਹਨਾਂ ਨੂੰ ਅਸੀਂ ਵਾਰਨਿੰਗ ਵੀ ਦਿੰਦੇ ਹਾਂ ਵੀ ਜਾਂ ਤਾਂ ਇਹ ਨਸ਼ਾ ਵੇਚਣ ਦਾ, ਨਸ਼ਾ ਨੂੰ ਲਿਆਉਣ ਦਾ ਪੰਜਾਬ 'ਚ ਬੰਦ ਕਰਨ, ਨਹੀਂ ਇਹ ਆਪਣੇ ਇਹ ਜੇਲ੍ਹ ਜਾਣ ਲਈ ਅਤੇ ਆਪਣੇ ਜੋ ਨਜਾਇਜ਼ ਸਾਰੇ ਜਿਹੜੇ ਘਰ ਪ੍ਰਾਪਰਟੀਆਂ ਬਣਾਈਆਂ ਨੇ ਉਹਨਾਂ ਨੂੰ ਢਾਉਣ ਲਈ ਅਤੇ ਜਿਹੜੀ ਇਹਨਾਂ ਦੀਆਂ ਹੋਰ ਪ੍ਰਾਪਰਟੀਆਂ ਉਹਨਾਂ ਨੂੰ ਅਸੀਂ ਫਰੀਜ਼ ਕਰਕੇ ਰਹਾਂਗੇ। ਤੇ ਮੈਂ ਫੇਰ ਵਾਰਨਿੰਗ ਕਰਦਾ ਵੀ ਜੋ ਇਸ ਇਲਾਕੇ ਦੇ ਜਿਹੜੇ ਕੁਝ ਹੋਰ ਬੰਦੇ ਵੀ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ, ਉਹਨਾਂ ਨੂੰ ਵੀ ਵਾਰਨਿੰਗ ਦਿੰਦੇ ਹਾਂ ਵੀ ਜਿਹੜੀ punjab sarkar ਆ, punjab police ਸਾਡੀ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਅਨੁਸਾਰ ਇੱਥੇ ਇੱਕ ਵੀ ਬੰਦਾ ਜਿਹੜਾ ਕੋਈ ਨਸ਼ਾ ਤਸਕਰ ਆ ਉਹ ਨਹੀਂ ਰਹਿਣ ਦੇਣਾ।
ਸੋ punjab sarkar ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹ ਮਾਵਾਂ ਦੇ ਜੋ ਉਜੜੀਆਂ ਹੋਈਆਂ ਕੁੱਖਾਂ ਨੇ ਉਹਨਾਂ ਨੂੰ ਬਚਾ ਰਹੇ ਨੇ ਔਰ ਮਾਵਾਂ ਦੇ ਪੁੱਤ ਜੋ ਮਰ ਰਹੇ ਸੀ ਉਹਨਾਂ ਨੂੰ ਬਚਾ ਰਹੇ। ਇਸ ਲਈ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਜਿੱਦਾਂ ਤੁਹਾਨੂੰ ਪਤਾ ਹੀ ਹੈ ਵੀ ਜਿਹੜੀ punjab sarkar ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਆ, ਉਹਦੇ ਤਹਿਤ ਅੱਜ ਰਾਮ ਬਸਤੀ SANGRUR ਵਿਖੇ ਸਿਵਲ ਪ੍ਰਸ਼ਾਸਨ ਵੱਲੋਂ ਜੋ ਇੱਕ ਜੀਤ ਸਿੰਘ ਇਸ ਬਸਤੀ ਦਾ ਰਹਿਣ ਵਾਲਾ ਨਸ਼ਾ ਤਸਕਰ ਆ, ਜਿਸ ਦੇ ਉੱਪਰ ਤੇ ਇਹਦੀ ਵਾਈਫ ਦੇ ਉੱਪਰ ਤਕਰੀਬਨ 12 ਦੇ ਕਰੀਬ ਜਿਹੜੇ ਨਸ਼ਿਆਂ ਦੇ ਪਰਚੇ ਦਰਜ ਹੋ ਚੁੱਕੇ ਨੇ, ਜਿਨ੍ਹਾਂ ਵਿੱਚ ਇਹਨਾਂ ਨੂੰ ਸਜ਼ਾ ਵੀ ਹੋ ਚੁੱਕੀ ਹੈ 10 ਸਾਲਾਂ ਵਗੈਰਾ, 1 ਲੱਖ ਰੁਪਏ ਜੁਰਮਾਨਾ ਵੀ। ਤੇ ਸਿਵਲ ਪ੍ਰਸ਼ਾਸਨ ਨੇ ਅੱਜ ਇਹਨਾਂ ਦਾ ਜੋ ਨਜਾਇਜ਼ ਪ੍ਰਾਪਰਟੀਆਂ ਬਣਾਈ ਨੇ, ਜੋ ਨਜਾਇਜ਼ ਉਸਾਰੀਆਂ ਕੀਤੀਆਂ ਨੇ, ਉਹਦੇ ਤਹਿਤ ਜਿਹੜੀ ਆਪਣਾ ਪ੍ਰੋਸੈਸ ਜਿਹੜਾ ਪ੍ਰੋਸੀਜਰ ਪ੍ਰੋਪਰ ਅਡਾਪਟ ਕਰਕੇ ਅੱਜ ਉਹ ਇਹਨਾਂ ਦੇ ਜਿਹੜੀ ਅਸੀਂ ਆਪਣਾ police ਪਾਰਟੀ ਵੱਲੋਂ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਮੇਤ ਜਿਹੜੀ ਸਾਡੀ ਡਿਸਟ੍ਰਿਕਟ police ਵੱਲੋਂ ਉਹਦੀ ਸਹਾਇਤਾ ਨਾਲ ਜਿਹੜੀ ਇਹਨਾਂ ਦੀ ਇਲੀਗਲ ਜਿਹੜੀ ਕੰਸਟਰਕਸ਼ਨ ਕੀਤੀ ਆ, ਉਹਨੂੰ ਅੱਜ ਅਸੀਂ ਢਾਹ ਰਹੇ ਹਾਂ।
ਔਰ ਆਗਾਮੀ ਕੋਈ ਕਾਰਜਕ੍ਰਮ, ਆਗਾਮੀ ਕੁਝ?
ਦੇਖੋ, ਅਸੀਂ ਜਿੱਦਾਂ punjab sarkar ਬੜੀ ਸਖਤ ਹੋਈ ਆ ਵੀ ਜੋ ਇਹ ਨਸ਼ੇ ਤਸਕਰ ਨੇ, ਇਹਨਾਂ ਨੂੰ ਅਸੀਂ ਵਾਰਨਿੰਗ ਵੀ ਦਿੰਦੇ ਹਾਂ ਵੀ ਜਾਂ ਤਾਂ ਇਹ ਨਸ਼ਾ ਵੇਚਣ ਦਾ, ਨਸ਼ਾ ਨੂੰ ਲਿਆਉਣ ਦਾ ਪੰਜਾਬ 'ਚ ਬੰਦ ਕਰਨ, ਨਹੀਂ ਇਹ ਆਪਣੇ ਇਹ ਜੇਲ੍ਹ ਜਾਣ ਲਈ ਅਤੇ ਆਪਣੇ ਜੋ ਨਜਾਇਜ਼ ਸਾਰੇ ਜਿਹੜੇ ਘਰ ਪ੍ਰਾਪਰਟੀਆਂ ਬਣਾਈਆਂ ਨੇ ਉਹਨਾਂ ਨੂੰ ਢਾਉਣ ਲਈ ਅਤੇ ਜਿਹੜੇ ਇਹਨਾਂ ਦੀਆਂ ਹੋਰ ਪ੍ਰਾਪਰਟੀਆਂ ਉਹਨਾਂ ਨੂੰ ਅਸੀਂ ਫਰੀਜ਼ ਕਰਕੇ ਰਹਾਂਗੇ। ਅਤੇ ਮੈਂ ਫੇਰ ਵਾਰਨਿੰਗ ਕਰਦਾ ਵੀ ਜੋ ਇਸ ਇਲਾਕੇ ਦੇ ਜਿਹੜੇ ਕੁਝ ਹੋਰ ਬੰਦੇ ਵੀ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ, ਉਹਨਾਂ ਨੂੰ ਵੀ ਵਾਰਨਿੰਗ ਦਿੰਦੇ ਹਾਂ ਵੀ ਜਿਹੜੀ punjab sarkar ਆ, punjab police ਸਾਡੀ ਮਾਨਯੋਗ DGP ਸਾਹਿਬ ਦੇ ਹੁਕਮਾਂ ਅਨੁਸਾਰ ਇੱਥੇ ਇੱਕ ਵੀ ਬੰਦਾ ਜਿਹੜਾ ਕੋਈ ਨਸ਼ਾ ਤਸਕਰ ਆ ਉਹ ਨਹੀਂ ਰਹਿਣ ਦੇਣਾ, ਜਾਂ ਉਹ ਇੱਥੇ ਛੱਡੂਗਾ ਨਹੀਂ, ਉਹ ਜੇਲ੍ਹ ਜਾਣ ਲਈ ਅਤੇ ਆਪਣੇ ਮਕਾਨ ਜਿਹੜੇ ਢਵਾਉਣ ਲਈ ਤਿਆਰ ਹੈ। Thank you, ਜੈ ਹਿੰਦ।
ਮੇਰਾ ਨਾਮ ਕ੍ਰਿਸ਼ਨ ਲਾਲ ਵਿੱਕੀ ਹੈ ਜੀ, ਮੈਂ ਨਗਰ ਕੌਂਸਲ ਦਾ ਵਾਈਸ ਪ੍ਰਧਾਨ ਹਾਂ, ਵਾਰਡ ਨੰਬਰ 23 ਏਸੀ ਵਾਰਡ ਦਾ। ਅੱਜ ਮੇਰੇ ਮਹੱਲੇ ਦੇ ਵਿੱਚ ਮਕਾਨ ਹੈ ਜੋ ਉਹ punjab sarkar ਦੀ ਹਦਾਇਤਾਂ ਅਨੁਸਾਰ ਤੋੜਿਆ ਜਾ ਰਿਹਾ ਹੈ। ਸੋ punjab sarkar ਦੀ ਸ਼ਲਾਘਾਯੋਗ ਵੀ ਕਦਮ ਹੈ ਵੀ ਉਹ ਜੋ ਪੁਰਾਣੇ ਇਹਨਾਂ ਦੇ ਕਰੇ ਹੋਏ ਗੁਨਾਹ ਨੇ, ਉਹਨਾਂ ਦੀ ਸਜ਼ਾ ਜੋ ਇਹਨਾਂ ਨੂੰ ਅੱਜ ਮਿਲ ਰਹੀ ਹੈ। ਪਰ ਹੁਣ ਇਹ ਜੋ ਵੀ ਪਹਿਲਾਂ ਇਹਨਾਂ ਨੇ ਗੁਨਾਹ ਕਰੇ ਉਹਨਾਂ, ਹੁਣ ਇਹ ਕਸਮਾਂ ਖਾਣ ਨੂੰ ਵੀ ਤਿਆਰ ਨੇ, ਲਿਖ ਕੇ ਦੇਣ ਨੂੰ ਵੀ ਤਿਆਰ ਨੇ। ਅੱਜ ਤੋਂ ਬਾਅਦ 'ਚ ਵੀ ਕੋਈ ਵੀ ਅਸੀਂ ਇੱਦਾਂ ਦਾ ਜੋ ਕੰਮ ਪਹਿਲਾਂ ਕਰ ਚੁੱਕੇ ਹਾਂ, ਜਿਨ੍ਹਾਂ ਦੀ ਸਜ਼ਾ ਸਾਨੂੰ ਅੱਜ ਮਿਲ ਰਹੀ ਹੈ, ਵੀ ਉਹ ਅੱਜ ਤੋਂ ਬਾਅਦ 'ਚ ਅਸੀਂ ਇਹ ਕੰਮ ਨਹੀਂ ਕਰਨਗੇ। ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਾਫ਼ ਔਰ ਸਪਸ਼ਟ ਇਹ ਕਿਹਾ ਹੋਇਆ ਵੀ ਜੇ ਕੋਈ ਵੀ ਕਿਸੇ ਇਸ ਨਸ਼ੇ ਦੇ ਕੇਸ ਦੇ ਵਿੱਚ ਇਨਵੋਲਵ ਪਾਇਆ ਗਿਆ ਤਾਂ ਉਸ ਦੇ ਬਣਦੀ ਜੋ ਕਾਰਵਾਈ ਹੈ ਉਹ ਸਖਤ ਤੋਂ ਸਖਤ ਕੀਤੀ ਜਾਊਗੀ। ਸੋ punjab sarkar ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹ ਮਾਵਾਂ ਦੇ ਜੋ ਉਜੜੀਆਂ ਹੋਈਆਂ ਕੁੱਖਾਂ ਨੇ ਉਹਨਾਂ ਨੂੰ ਬਚਾ ਰਹੇ ਨੇ ਔਰ ਮਾਵਾਂ ਦੇ ਪੁੱਤ ਜੋ ਮਰ ਰਹੇ ਸੀ ਉਹਨਾਂ ਨੂੰ ਬਚਾ ਰਹੇ। ਇਸ ਲਈ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।